ਡਾਕਟਰ ਕੁਲਵਿੰਦਰ ਕੌਰ ਮਿਨਹਾਸ ਦੀ ਪੁਸਤਕ ਝੁੱਗੀਆਂ ਦੇ ਲਾਲ ਦਾ ਅਗਲਾ ਅੰਕ 9। ਵਾਤਾਵਰਣ ਪ੍ਰੇਮੀ ਸੰਤ ਬਲਬੀਰ ਸਿੰਘ ਜੀ ਸੀਚੇਵਾਲ ਤੇ ਹੋਰ ਸਮਾਜ ਸੇਵੀ ਸੰਸਥਾਵਾਂ ਦਾ ਆਉਣਾ। ਬਹੁਤ ਸਾਰੇ ਲੋਕਾਂ ਨੂੰ ਇਸ ਗੱਲ ਨੇ ਬਹੁਤ ਪ੍ਰਭਾਵਿਤ ਕੀਤਾ ਕਿ ਮੈਂ ਇੰਨਾ ਪੜ੍ਹ ਲਿਖ ਕੇ ਝੁੱਗੀਆਂ ਝੌਂਪੜੀਆਂ ਵਿੱਚ ਰਹਿਣ ਵਾਲੇ ਬੱਚਿਆਂ ਨੂੰ ਪੜ੍ਹਾ ਰਹੀ ਹਾਂ। ਉਹ ਇਹ ਸੋਚਦੇ ਕਿ ਮੇਰੀ ਯੋਗਤਾ ਤਾਂ ਸਕੂਲਾਂ, ਕਾਲਜਾਂ ਤੇ ਯੂਨੀਵਰਸਿਟੀਆਂ ਦੇ ਵਿਦਿਆਰਥੀਆਂ ਨੂੰ ਪੜ੍ਹਾਉਣ ਦੀ ਹੈ, ਪਰ ਮੈਂ ਇਸ ਸਾਰੇ ਨੂੰ ਜੇ ਤਿਲਾਂਜਲੀ ਦੇ ਕੇ ਇਹਨਾਂ ਬੱਚਿਆਂ ਨੂੰ ਪੜ੍ਹਾ ਰਹੀ ਹਾਂ ਤਾਂ ਮੇਰੀ ਇਹ ਸਮਾਜ ਨੂੰ ਬਹੁਤ ਵੱਡੀ ਦੇਣ ਹੈ। ਉਹ ਲੋਕ ਆ ਕੇ ਇਹ ਦੇਖਣਾ ਚਾਹੁੰਦੇ ਸਨ ਕਿ ਮੈਂ ਇਹ ਸਾਰਾ ਕੁਝ ਕਿਵੇਂ ਕਰ ਰਹੀ ਹਾਂ। ਵਿਸ਼ਵ ਪ੍ਰਸਿੱਧ ਵਾਤਾਵਰਣ ਪ੍ਰੇਮੀ ਸੰਤ ਬਲਬੀਰ ਸਿੰਘ ਸੀਚੇਵਾਲ ਨੂੰ ਜਦੋਂ ਇਸ ਬਾਰੇ ਪਤਾ ਲੱਗਿਆ ਤਾਂ ਮੈਨੂੰ ਹੋਰ ਹੱਲਾਸ਼ੇਰੀ ਦੇਣ ਲਈ ਉੱਥੇ ਆਏ। ਉਹਨਾਂ ਦਾ ਆਉਣਾ ਮੇਰੇ ਲਈ ਬਹੁਤ ਮਾਣ ਵਾਲੀ ਗੱਲ ਸੀ। ਉਹਨਾਂ ਨੇ ਕਿਹਾ ਕਿ ਇਹ ਕੰਮ ਤੁਸੀਂ ਸ਼ਲਾਘਾਯੋਗ ਕਰ ਰਹੇ ਹੋ। ਇਹਨਾਂ ਬੱਚਿਆਂ ਨੂੰ ਪੜ੍ਹਾਉਣਾ ਬਹੁਤ ਪੁੰਨ ਦਾ ਕੰਮ ਹੈ। ਇਹ ਸਮਾਜ ਸੇਵਾ ਦਾ ਕੰਮ ਕਰਕੇ ਤੁਸੀਂ ਸਮਾਜ ਦੀ ਸਹੀ ਅਰਥਾਂ ਵਿੱਚ ਭਲਾਈ ਕਰ ਰਹੇ ਹੋ। ਵਿੱਦਿਆ ਦਾ ਦਾਨ ਸਭ ਤੋਂ ਉੱਤਮ ਦਾਨ ਹੈ। ਫਿਰ ਉਹਨਾਂ ਨੇ ਬੱਚਿਆਂ ਨੂੰ ਸੰਬੋਧਿਤ ਕਰਦਿਆਂ ਕਿਹਾ, ਬੱਚਿਓ, ਦਿਲ ਲਗਾ ਕੇ ਪੜ੍ਹਿਆ ਕਰੋ, ਸਵੇਰੇ ਉੱਠ ਕੇ ਦਾਤਨ ਕਰਿਆ ਕਰੋ, ਮੂੰਹ ਹੱਥ ਧੋ ਕੇ, ਜੇ ਹੋ ਸਕੇ ਤਾਂ ਇਸ਼ਨਾਨ ਕਰਕੇ ਤੇ ਚੰਗੀ ਤਰ੍ਹਾਂ ਤਿਆਰ ਹੋ ਕੇ ਜਿਵੇਂ ਬਾਕੀ ਸਕੂਲਾਂ ਦੇ ਬੱਚੇ ਸਕੂਲ ਜਾਂਦੇ ਆ ਉਵੇਂ ਇੱਥੇ ਆਇਆ ਕਰੋ ਤੇ ਆਪਣੇ ਆਲੇ ਦੁਆਲੇ ਦੀ ਸਫਾਈ ਰੱਖਿਆ ਕਰੋ। ਆਪਣੇ ਆਲੇ ਦੁਆਲੇ ਫੁੱਲ ਬੂਟੇ ਤੇ ਰੁੱਖਾਂ ਦੇ ਬੂਟੇ ਲਾਓ। ਉਹਨਾਂ ਨੇ ਬੱਚਿਆਂ ਨੂੰ ਟੌਫੀਆਂ ਦਾ ਪ੍ਰਸ਼ਾਦ ਵੰਡਿਆ। ਉਹਨਾਂ ਨੇ ਝੁੱਗੀ ਅੰਦਰ ਬੈਠ ਕੇ ਕੁਝ ਦੇਰ ਅੱਖਾਂ ਬੰਦ ਕਰਕੇ ਸਿਮਰਨ ਕੀਤਾ। ਉਸ ਦਿਨ ਉਹ ਬਹੁਤ ਖੁਸ਼ ਸਨ। ਜਦੋਂ ਉਹ ਜਾਣ ਲੱਗੇ ਤਾਂ ਮੇਰੇ ਇਸ ਕੰਮ ਤੋਂ ਖੁਸ਼ ਹੋ ਕੇ ਉਹ 5000 ਰੁਪਏ ਦੇ ਕੇ ਗਏ ਤਾਂ ਜੋ ਇਹਨਾਂ ਪੈਸਿਆਂ ਨਾਲ ਮੈਂ ਕੁਝ ਹੋਰ ਬਿਹਤਰ ਕਰ ਸਕਾਂ। ਸਰਦਾਰ ਸਰਬਜੀਤ ਸਿੰਘ, ਜਿਹੜੇ ਬਹੁਤ ਸਾਲ ਸਾਡੇ ਗੁਆਂਢੀ ਰਹੇ ਤੇ ਬੈਂਕ ਵਿੱਚ ਅਫਸਰ ਰਹੇ, ਅਖਬਾਰ ਵਿੱਚ ਪੜ੍ਹ ਕੇ ਆਏ ਤੇ ਕਹਿਣ ਲੱਗੇ, ਗੁਰਬਾਣੀ ਨੂੰ ਅਸਲੀ ਜਾਮਾ ਤੁਸੀਂ ਪਹਿਨਾ ਰਹੇ ਹੋ। ਫਿਰ ਹੌਲੀ-ਹੌਲੀ ਜਿਵੇਂ-ਜਿਵੇਂ ਮੇਰੇ ਕਾਰਜ ਦੀ ਸ਼ੋਭਾ ਫੈਲਦੀ ਗਈ, ਸਮਾਜ ਸੇਵੀ ਸੰਸਥਾਵਾਂ ਤੇ ਕੁਝ ਮੇਰੀ ਆਪਣੀ ਜਾਣ ਪਛਾਣ ਵਾਲੇ ਲੋਕਾਂ ਨੇ ਵੀ ਆਉਣਾ ਸ਼ੁਰੂ ਕਰ ਦਿੱਤਾ। ਸਭ ਤੋਂ ਪਹਿਲਾਂ ਪੰਜਾਬੀ ਸੱਭਿਆਚਾਰ ਅਕਾਦਮੀ ਦੇ ਪ੍ਰਧਾਨ ਡਾਕਟਰ ਸੱਤਿਆਨਾਰਾਇਣ ਸੇਵਕ ਆਪਣੀ ਪਤਨੀ ਸ਼੍ਰੀਮਤੀ ਅਮਰਤਾ ਸੇਵਕ ਨਾਲ ਆਏ। ਇਹ ਦੋਵੇਂ ਉੱਘੇ ਰੰਗਮੰਚ ਕਰਮੀ ਹਨ। ਸਾਰੀ ਉਮਰ ਆਪ ਹੀ ਨਾਟਕ ਲਿਖਦੇ ਤੇ ਖੇਡਦੇ ਰਹੇ ਹਨ। ਸ਼੍ਰੀਮਤੀ ਅਮਰਤਾ ਸੇਵਕ ਨੇ ਆਪ ਗਾ ਕੇ ਬੱਚਿਆਂ ਨੂੰ ਕਵਿਤਾਵਾਂ ਸੁਣਾਈਆਂ। ਡਾਕਟਰ ਸੇਵਕ ਨੇ ਉਹਨਾਂ ਨੂੰ ਪੜ੍ਹਾਈ ਤੇ ਸਫਾਈ ਬਾਰੇ ਲੈਕਚਰ ਦਿੱਤਾ। ਉਹ ਵੀ ਬਹੁਤ ਖੁਸ਼ ਸਨ। ਉਹ ਵੀ ਜਾਣ ਲੱਗੇ 5000 ਰੁਪਏ ਦੇ ਕੇ ਗਏ। ਇਸ ਤੋਂ ਬਾਅਦ ਡਾਕਟਰ ਸੇਵਕ ਨੇ ਉੱਘੇ ਸਮਾਜ ਸੇਵਕ ਰਾਜਾ ਨਰਿੰਦਰ ਸਿੰਘ ਨਾਲ ਗੱਲ ਕੀਤੀ ਤੇ ਉਹਨਾਂ ਨੂੰ ਬੱਚਿਆਂ ਦੀ ਮਦਦ ਕਰਨ ਲਈ ਕਿਹਾ। ਉਹਨਾਂ ਨੇ ਕਾਪੀਆਂ, ਕਿਤਾਬਾਂ, ਪੈਨਸਲਾਂ, ਬਸਤੇ ਤੇ ਵਰਦੀਆਂ ਬੱਚਿਆਂ ਨੂੰ ਦਿੱਤੀਆਂ। ਉਹ ਆਪਣੇ ਸਾਥੀਆਂ ਸਮੇਤ ਇਹ ਸਾਰਾ ਕੁਝ ਬੱਚਿਆਂ ਨੂੰ ਦੇਣ ਆਏ।
ਫਿਰ ਰੋਟਰੀ ਕਲੱਬ ਵਾਲਿਆਂ ਨੇ ਵੀ ਲੋੜੀਂਦੀਆਂ ਚੀਜ਼ਾਂ ਬੱਚਿਆਂ ਨੂੰ ਮੁਹੱਈਆ ਕਰਵਾਈਆਂ। ਬਾਅਦ ਵਿੱਚ ਉਹਨਾਂ ਨੇ ਇਸ ਪੈਟਰਨ ਉੱਪਰ ਆਪਣਾ ਸਕੂਲ ਖੋਲ੍ਹਿਆ, ਜਿਸ ਕਰਕੇ ਉਹਨਾਂ ਨੇ ਸਾਡੇ ਬੱਚਿਆਂ ਵੱਲ ਧਿਆਨ ਦੇਣਾ ਬੰਦ ਕਰ ਦਿੱਤਾ, ਜਦ ਕਿ ਇਸ ਤੋਂ ਪਹਿਲਾਂ ਉਹਨਾਂ ਨੇ ਸਾਡੇ ਬੱਚਿਆਂ ਲਈ ਬਹੁਤ ਕੁਝ ਕਰਨ ਦਾ ਭਰੋਸਾ ਦਵਾਇਆ ਸੀ। ਪ੍ਰੋਫੈਸਰ ਗੀਤਾ ਨੇ ਬੱਚਿਆਂ ਲਈ ਪਾਣੀ ਦੀ ਟੈਂਕੀ ਤੇ ਕਾਪੀਆਂ ਕਿਤਾਬਾਂ ਦਿੱਤੀਆਂ। ਸਰਦਾਰ ਜਤਿੰਦਰ ਸਿੰਘ ਸਬਰਵਾਲ ਨੇ ਸਰਦੀਆਂ ਵਿੱਚ ਬੱਚਿਆਂ ਨੂੰ ਬੂਟ ਜਰਾਬਾਂ ਦਿੱਤੀਆਂ। ਮਲਿਕ ਪ੍ਰਿੰਟਿੰਗ ਪ੍ਰੈਸ ਦੇ ਮਾਲਕ ਸਰਦਾਰ ਮਹਿੰਦਰ ਸਿੰਘ, ਜਿਹੜੇ ਪਹਿਲਾਂ ਮਹਿੰਦਰਾ ਪ੍ਰਿੰਟਿੰਗ ਪ੍ਰੈਸ ਚਲਾਉਂਦੇ ਸਨ, ਹਰ ਮਹੀਨੇ ਆਪਣਾ ਯੋਗਦਾਨ ਇਸ ਸਮਾਜ ਭਲਾਈ ਦੇ ਕੰਮ ਵਿੱਚ ਪਾਉਂਦੇ ਹਨ। ਪ੍ਰਸਿੱਧ ਸਮਾਜ ਸੇਵਕ ਸ਼੍ਰੀ ਦਰਸ਼ਨ ਅਰੋੜਾ ਦੋ ਵਾਰੀ ਆਪਣੀ ਟੀਮ ਨਾਲ ਆਏ ਤੇ ਬੱਚਿਆਂ ਦੀ ਮਦਦ ਕੀਤੀ। ਇੱਕ ਵਾਰੀ ਉਹਨਾਂ ਨੇ ਸਾਰੇ ਬੱਚਿਆਂ ਨੂੰ ਕੰਬਲ ਵੰਡੇ। ਫਿਰ ਸਰਦੀਆਂ ਵਿੱਚ ਗਿਆਨ ਅੰਜਨ ਅਕਾਦਮੀ ਵੱਲੋਂ ਵੀ ਦੋ ਵਾਰੀ ਬੱਚਿਆਂ ਨੂੰ ਸਵੈਟਰ ਵੰਡੇ ਗਏ ਤੇ ਕਈ ਵਾਰ ਹੋਰ ਸਮਾਨ ਵੰਡਿਆ ਗਿਆ। ਦੋ ਵਾਰੀ ਜੈਨ ਗਿਆਨ ਸਥਲ ਇਸਤਰੀ ਸਤਸੰਗ ਸਭਾ ਵੱਲੋਂ ਬੱਚਿਆਂ ਨੂੰ ਟੀ-ਸ਼ਰਟਾਂ, ਖਾਣ ਪੀਣ ਦਾ ਸਮਾਨ, ਕਾਪੀਆਂ ਤੇ ਬਸਤੇ ਵੰਡੇ ਗਏ। ਉਦੋਂ ਵੀ ਅਚਾਨਕ ਸੰਤ ਬਲਵੀਰ ਸਿੰਘ ਸੀਚੇਵਾਲ ਉੱਥੇ ਆ ਗਏ। ਉਹਨਾਂ ਨੇ ਟਰਾਂਸਪੋਰਟ ਨਗਰ ਕਿਸੇ ਦੀ ਪੁਸਤਕ ਰਿਲੀਜ਼ ਕਰਨ ਜਾਣਾ ਸੀ ਤੇ ਉੱਥੋਂ ਹੀ ਲੰਘਣਾ ਸੀ, ਜਿਸ ਕਰਕੇ ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਉਹ ਇੱਥੋਂ ਹੋ ਕੇ ਜਾਣ। ਉਦੋਂ ਵੀ ਬਾਬਾ ਜੀ ਜਾਂਦੇ ਹੋਏ 2000 ਰੁਪਏ ਦੇ ਕੇ ਗਏ। ਹੋਰ ਵੀ ਕਈ ਸੰਸਥਾਵਾਂ ਤੇ ਮੰਨੀਆਂ ਪਰਮੰਨੀਆਂ ਸ਼ਖਸੀਅਤਾਂ ਇੱਥੇ ਆਉਂਦੀਆਂ ਰਹੀਆਂ। ਲੇਖਕਾਂ ਵਿੱਚੋਂ ਇੰਜੀਨੀਅਰ ਦਵਿੰਦਰ ਮੋਹਨ ਸਿੰਘ, ਡਾਕਟਰ ਗੁਲਜ਼ਾਰ ਸਿੰਘ ਪੰਧੇਰ, ਸਰਦਾਰ ਰਘਵੀਰ ਸਿੰਘ ਸੰਧੂ, ਸਰਦਾਰ ਭੁਪਿੰਦਰ ਸਿੰਘ ਧਾਲੀਵਾਲ, ਸਰਦਾਰ ਸੁਰਿੰਦਰ ਕੈਲੇ, ਜਸਵੰਤ ਸਿੰਘ ਅਮਨ, ਪ੍ਰੋਫੈਸਰ ਮਨਜੀਤ ਸਿੰਘ ਮਲੇਸ਼ੀਆ, ਸਤਨਾਮ ਸਿੰਘ ਕੋਮਲ, ਮਲਕੀਤ ਸਿੰਘ ਔਲਖ, ਸਰਜੀਤ ਸਿੰਘ ਸਾਜਨ, ਗਿਆਨੀ ਦਲੇਰ ਸਿੰਘ, ਪੰਜਾਬੀ ਸਕਰੀਨ ਵਾਲੇ ਡਾਇਰੈਕਟਰ ਕਥੂਰੀਆ ਤੇ ਕਈ ਹੋਰ ਸੱਜਣ ਮਿੱਤਰ ਤੇ ਪੱਤਰਕਾਰ ਵੀ ਸਮੇਂ-ਸਮੇਂ ਸਿਰ ਇੱਥੇ ਆਉਂਦੇ ਰਹੇ। ਕੁਝ ਵਿਦਿਆਰਥੀਆਂ ਨੇ ਵੀ ਸਮਾਜ ਸੇਵਾ ਵਿੱਚ ਆਪਣਾ ਬਹੁਤ ਯੋਗਦਾਨ ਪਾਇਆ। ਇੱਕ ਵਿਦੇਸ਼ ਗਏ ਵਿਦਿਆਰਥੀ ਨੇ ਮੈਨੂੰ ਇਹ ਕਿਹਾ ਸੀ, ਮੈਡਮ ਜੀ, ਤੁਹਾਡੀ ਬਦੌਲਤ ਹੀ ਮੈਂ ਇਸ ਦੇਸ਼ ਵਿੱਚ ਨੌਕਰੀ ਲੈਣ ਵਿੱਚ ਸਫਲ ਹੋ ਸਕਿਆ ਹਾਂ। ਮੈਂ ਆਪਣੇ ਦੋਸਤਾਂ ਨੂੰ ਅਕਸਰ ਤੁਹਾਡੇ ਬਾਰੇ ਦੱਸਦਾ ਹਾਂ ਕਿ ਇਸ ਮੈਡਮ ਨੇ ਮੈਨੂੰ ਇੰਗਲਿਸ਼ ਸਿਖਾਈ। ਜੇ ਮੈਂ ਤੁਹਾਡੇ ਕਿਸੇ ਕੰਮ ਆ ਸਕਾਂ ਤਾਂ ਆਪਣੇ ਧੰਨ ਭਾਗ ਸਮਝਾਂਗਾ। ਇਸੇ ਤਰ੍ਹਾਂ ਇੱਕ ਹੋਰ ਵਿਦਿਆਰਥੀ ਨੇ ਆਪਣਾ ਯੋਗਦਾਨ ਪਾਉਂਦੇ ਕਿਹਾ, ਮੈਡਮ, ਜਦੋਂ ਕਦੇ ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਮੈਨੂੰ ਫੋਨ ਕਰ ਦਿਆ ਕਰੋ। ਅਸਲ ਵਿੱਚ ਇਹ ਮੇਰੇ ਵਿਦਿਆਰਥੀ ਆਪਣੀ ਤਨਖਾਹ ਵਿੱਚੋਂ ਦਸਵੰਧ ਕੱਢਦੇ ਰਹਿੰਦੇ ਹਨ ਤੇ ਸੋਚਦੇ ਹਨ ਕਿ ਇਸ ਦਸਵੰਧ ਦੀ ਠੀਕ ਵਰਤੋਂ ਹੋਵੇ। ਇਹਨਾਂ ਤੋਂ ਇਲਾਵਾ ਕੁਝ ਹੋਰ ਵਿਦਿਆਰਥੀਆਂ ਨੇ ਵੀ ਇਸ ਅਕਾਦਮੀ ਦੇ ਵਿਕਾਸ ਵਿੱਚ ਆਪਣਾ ਯੋਗਦਾਨ ਪਾਇਆ। ਲਾਇਨਸ ਕਲੱਬ ਵਾਲਿਆਂ ਨੇ ਵੀ ਬੱਚਿਆਂ ਨੂੰ ਚੀਜ਼ਾਂ ਵੰਡੀਆਂ। ਸਮਾਜ ਵਿੱਚ ਸਾਰੇ ਲੋਕ ਹੌਸਲਾ ਅਫਜ਼ਾਈ ਕਰਨ ਵਾਲੇ ਨਹੀਂ ਹੁੰਦੇ, ਕਈ ਮਨੋਬਲ ਡੇਗਣ ਵਾਲੇ ਵੀ ਹੁੰਦੇ ਹਨ। ਅਜਿਹੇ ਲੋਕਾਂ ਵਿੱਚੋਂ ਕੁਝ ਆ ਕੇ ਕਹਿੰਦੇ, ਤੁਸੀਂ ਇੰਨਾ ਪੜ੍ਹ ਲਿਖ ਕੇ ਇਹਨਾਂ ਬੱਚਿਆਂ ਨੂੰ ਕਿਉਂ ਪੜ੍ਹਾਉਂਦੇ ਹੋ? ਆਪਣੀ ਊਰਜਾ ਤੇ ਸਮਾਂ ਇਹਨਾਂ ਉੱਪਰ ਕਿਉਂ ਖਰਚ ਕਰਦੇ ਹੋ? ਤੁਹਾਡੇ ਵਿੱਚ ਇੰਨੀ ਲਿਆਕਤ ਹੈ, ਕਾਲਜਾਂ ਵਿੱਚ ਜਾ ਕੇ ਲੈਕਚਰ ਦਿਆ ਕਰੋ, ਜਿੱਥੇ ਤੁਹਾਡੀ ਲਿਆਕਤ ਦਾ ਮੁੱਲ ਪਵੇ, ਨਾਲ ਤੁਹਾਨੂੰ ਚਾਰ ਪੈਸੇ ਮਿਲਣ। ਜੋ ਕੰਮ ਤੁਸੀਂ ਕਰ ਰਹੇ ਹੋ ਇਹ ਤੁਹਾਡੇ ਸਟੇਟਸ ਦੇ ਯੋਗ ਨਹੀਂ ਹੈ। ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਅਜਿਹੇ ਲੋਕ ਮੈਨੂੰ ਇਹ ਕੰਮ ਕਰਨ ਤੋਂ ਰੋਕਣ ਦੀ ਕੋਸ਼ਿਸ਼ ਕਰਦੇ ਰਹੇ।
ਪਰ ਜਿਸ ਇਨਸਾਨ ਉੱਪਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਦਾ ਰੰਗ ਚੜ੍ਹ ਚੁੱਕਿਆ ਹੋਵੇ, ਉਹ ਬੰਦਾ ਅਜਿਹੇ ਲੋਕਾਂ ਦੀਆਂ ਗੱਲਾਂ ਵਿੱਚ ਕਿਵੇਂ ਆ ਸਕਦਾ ਹੈ, ਜਿਹੜੇ ਹਰ ਸਮੇਂ ਹਰ ਗੱਲ ਨੂੰ ਦੁਨਿਆਵੀ ਪੱਖ ਤੋਂ ਦੇਖਦੇ ਤੇ ਸੋਚਦੇ ਹਨ। ਇੱਕ ਦਿਨ ਬੜੀ ਵਿਚਿੱਤਰ ਗੱਲ ਹੋਈ। ਉਸ ਦਿਨ ਸਭ ਤੋਂ ਪਹਿਲਾਂ ਜੈਨ ਗਿਆਨ ਸਥਲ ਦੀਆਂ ਔਰਤਾਂ ਬੱਚਿਆਂ ਨੂੰ ਬਸਤੇ, ਟੀ-ਸ਼ਰਟ ਤੇ ਖਾਣ ਪੀਣ ਦਾ ਸਮਾਨ ਵੰਡਣ ਲਈ ਆ ਗਈਆਂ। ਉਹ ਹਾਲੇ ਉੱਥੇ ਹੀ ਸਨ ਕਿ ਸੰਤ ਬਲਬੀਰ ਸਿੰਘ ਜੀ ਸੀਚੇਵਾਲ ਆ ਗਏ। ਥੋੜ੍ਹੀ ਦੇਰ ਬਾਅਦ ਰੋਟਰੀ ਕਲੱਬ ਦੇ ਕੁਝ ਮੈਂਬਰ ਗੱਡੀ ਵਿੱਚ ਆ ਗਏ। ਕੁਝ ਲੋਕ ਇਸ ਗੱਲੋਂ ਮੇਰੇ ਨਾਲ ਈਰਖਾ ਕਰਨ ਲੱਗ ਪਏ। ਉਹਨਾਂ ਦੀ ਇਹ ਸੋਚਣੀ ਸੀ ਕਿ ਜੇ ਇਸ ਤਰ੍ਹਾਂ ਹੀ ਇੱਥੇ ਵੱਡੇ ਵੱਡੇ ਲੋਕ ਤੇ ਸੰਸਥਾਵਾਂ ਆਉਂਦੀਆਂ ਰਹੀਆਂ ਤਾਂ ਇੱਥੇ ਬਹੁਤ ਵੱਡਾ ਸਕੂਲ ਬਣ ਜਾਵੇਗਾ। ਉਹ ਲੋਕ ਇਹ ਵੀ ਸੋਚਦੇ ਸਨ ਕਿ ਮੈਡਮ ਨੇ ਇੱਥੇ ਆਪਣਾ ਬਿਜ਼ਨਸ ਚਲਾਇਆ ਹੋਇਆ। ਇਹ ਵੱਡੇ ਲੋਕ ਤੇ ਸੰਸਥਾਵਾਂ ਜਿਹੜੀਆਂ ਆਉਂਦੀਆਂ ਹਨ, ਪਤਾ ਨਹੀਂ ਮੈਡਮ ਨੂੰ ਕਿੰਨੇ ਕੁ ਪੈਸੇ ਦੇ ਕੇ ਜਾਂਦੀਆਂ ਹਨ। ਇਸ ਤਰ੍ਹਾਂ ਕੁਝ ਗਿਣਵੇਂ ਚੁਣਵੇਂ ਲੋਕ ਅੰਦਰੋਂ ਅੰਦਰ ਮੇਰੇ ਨਾਲ ਖਾਰ ਖਾਣ ਲੱਗ ਪਏ। ਇੱਕ ਵਾਰ ਦੀ ਗੱਲ ਹੈ, ਗਰਮੀਆਂ ਦੇ ਦਿਨ ਸਨ। ਮੈਂ ਬੱਚਿਆਂ ਨੂੰ ਪਿੱਪਲ ਦੇ ਰੁੱਖ ਥੱਲੇ ਬੈਠੀ ਪੜ੍ਹਾ ਰਹੀ ਸੀ, ਪਰ ਫੇਰ ਵੀ ਕੁਝ ਬੱਚਿਆਂ ਉੱਪਰ ਧੁੱਪ ਆ ਰਹੀ ਸੀ। ਗਰਮੀ ਨਾਲ ਬੁਰਾ ਹਾਲ ਸੀ। ਸ਼੍ਰੀ ਨਰੇਸ਼ ਜੈਨ ਜਿਹੜੇ ਵੇਲੇ ਕੁਵੇਲੇ ਸਾਡੀ ਮਦਦ ਕਰਨ ਲਈ ਤਿਆਰ ਰਹਿੰਦੇ ਸਨ, ਉਹਨਾਂ ਦੇ ਕੋਈ ਨਜ਼ਦੀਕੀ ਰਿਸ਼ਤੇਦਾਰ ਵਿਦੇਸ਼ ਤੋਂ ਆਏ ਹੋਏ ਸਨ। ਉਹ ਉਹਨਾਂ ਨੂੰ ਨਾਲ ਲੈ ਕੇ ਸਕੂਲ ਆ ਗਏ। ਬੱਚਿਆਂ ਨੂੰ ਧੁੱਪ ਵਿੱਚ ਬੈਠਿਆਂ ਦੇਖ ਕੇ ਉਹਨਾਂ ਨੇ ਕਿਹਾ ਕਿ ਮੈਂ ਤੁਹਾਨੂੰ ਇੱਕ ਟੈਂਟ ਲੈ ਕੇ ਭੇਜਾਂਗਾ, ਸਵੇਰੇ ਆ ਕੇ ਉਹ ਟੈਂਟ ਤੁਸੀਂ ਲਗਾ ਲਿਆ ਕਰੋ, ਤੇ ਜਾਂਦੇ ਹੋਏ ਲਾਹ ਕੇ ਝੁੱਗੀ ਅੰਦਰ ਰੱਖ ਗਏ। ਉਹ ਬੱਚਿਆਂ ਨੂੰ ਚੱਪਲਾਂ ਤੇ ਖਾਣ ਦਾ ਸਮਾਨ ਵੀ ਵੰਡ ਕੇ ਗਏ। ਮਹੀਨੇ ਕੁ ਬਾਅਦ ਉਹਨਾਂ ਨੇ ਬਹੁਤ ਹੀ ਸੁੰਦਰ ਲਾਲ ਰੰਗ ਦਾ ਇੱਕ ਟੈਂਟ ਸਾਨੂੰ ਭੇਜ ਦਿੱਤਾ। ਇਹ ਟੈਂਟ ਇੰਨਾ ਖੂਬਸੂਰਤ ਸੀ ਕਿ ਉੱਥੋਂ ਲੰਘਣ ਵਾਲੇ ਲੋਕ ਰੁਕ ਕੇ ਧਿਆਨ ਨਾਲ ਦੇਖ ਕੇ ਜਾਂਦੇ ਸਨ। ਪਿੱਪਲ ਦੀ ਛਾਂ ਤੇ ਇਸ ਟੈਂਟ ਨੇ ਬੱਚਿਆਂ ਨੂੰ ਧੁੱਪ ਤੋਂ ਰਾਹਤ ਦਿੱਤੀ। ਇਸ ਤਰ੍ਹਾਂ ਸੰਸਥਾਵਾਂ ਤੇ ਦਾਨੀ ਸੱਜਣਾ ਦਾ ਸਾਨੂੰ ਭਰਪੂਰ ਸਹਿਯੋਗ ਮਿਲਦਾ ਰਿਹਾ। ਉੱਥੋਂ ਲੰਘ ਰਹੇ ਲੋਕ ਮੈਨੂੰ ਅਸੀਸਾਂ ਦੇ ਕੇ ਜਾਂਦੇ। ਬਹੁਤ ਸਾਰੇ ਅਜਿਹੇ ਲੋਕਾਂ ਨਾਲ ਮੇਰਾ ਵਾਹ ਪਿਆ ਜਿਨ੍ਹਾਂ ਨੂੰ ਮੈਂ ਬਿਲਕੁਲ ਨਹੀਂ ਸੀ ਜਾਣਦੀ, ਪਰ ਉਹਨਾਂ ਨੇ ਮੇਰੇ ਇਸ ਕੰਮ ਤੋਂ ਖੁਸ਼ ਹੋ ਕੇ ਮੈਨੂੰ ਆਪਣੀਆਂ ਸ਼ੁਭ ਇੱਛਾਵਾਂ ਦਿੱਤੀਆਂ। ਕਈ ਵਾਰੀ ਉੱਥੋਂ ਸਾਧੂ ਸੰਤ ਲੰਘਦੇ ਤੇ ਆਪਣਾ ਹੱਥ ਉੱਪਰ ਚੁੱਕ ਕੇ ਆਪਣਾ ਆਸ਼ੀਰਵਾਦ ਦਿੰਦੇ ਤੇ ਕਹਿੰਦੇ, ਵਾਹ ਬੇਟੀ ਵਾਹ, ਆਪਕੇ ਇਸ ਸ਼ੁਭ ਕਰਮ ਦਾ ਫਲ ਇੱਕ ਨਾ ਇੱਕ ਦਿਨ ਭਗਵਾਨ ਜ਼ਰੂਰ ਦੇਗਾ। ਅਜਿਹੀਆਂ ਅਸੀਸਾਂ ਨਾਲ ਮਨ ਖਿੜਿਆ ਰਹਿੰਦਾ, ਰੂਹ ਪ੍ਰਸੰਨ ਹੋ ਜਾਂਦੀ। ਮੈਂ ਲੋਕਾਂ ਦੀਆਂ ਦਿੱਤੀਆਂ ਇਹਨਾਂ ਅਸੀਸਾਂ ਨੂੰ ਕਿਵੇਂ ਭੁੱਲ ਸਕਦੀ ਹਾਂ? ਉਹ ਦਿਨ ਬਹੁਤ ਸੁਹਾਵਣੇ ਸਨ। ਮੈਂ ਸੋਚਦੀ ਜਿਵੇਂ ਰੱਬ ਦੀ ਮਿਹਰ ਦਾ ਮੀਂਹ ਮੇਰੇ ਉੱਪਰ ਪੈ ਰਿਹਾ ਹੋਵੇ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ। ਤੁਹਾਨੂੰ ਇਹ ਰਚਨਾ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਰਚਨਾਵਾਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਰਚਨਾ ਨੂੰ ਲਾਈਕ ਕਰਨਾ ਨਾ ਭੁੱਲਣਾ। ਨਾਲ ਹੀ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦੇਣਾ ਤਾਂ ਕਿ ਤੁਹਾਨੂੰ ਕੁਝ ਹੋਰ ਨਵਾਂ ਤੇ ਜਾਣਕਾਰੀ ਭਰਪੂਰ ਸਾਹਿਤ ਸੁਣਨ ਨੂੰ ਮਿਲੇ। ਧੰਨਵਾਦ।